ਵਾਹਿਗੁਰੂ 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 ਵਾਹਿਗੁਰੂ। ਮਾਘ ਮੰਜਨ ਸੰਗ ਸਾਧੂਆਂ ਤੂੜੀ ਕਰ ਵਿਸਨਾ। ਏ ਹਰ ਕਾ ਨਾਮ ਧਿਆਈ ਸੁਣ ਸਭਨਾ ਨੂੰ ਕਰ ਦਾਨ। ਜਨਮ ਕਰਮ ਮਲ ਉਤਰੈ ਮਨ ਤੇ ਜਾਏ ਕਮਾਨ। ਓ ਕਾਮ ਕ੍ਰੋਧ ਨ ਮੋਹੀਐ ਬਿਨਸੈ ਲੋਭ ਸੁਆਨ। ਸੱਚੇ ਮਾਰਗ ਚਲਦਿਆਂ ਉਸਤਤ ਕਰੈ ਜਹਾਨ। ਓ ਅੱਠ ਸੱਠ ਤੀਰਥ ਸਗਲ ਪੁੰਨ ਜੀਤਿਆ ਪਰਵਾਣ। ਜਿਸਨੂੰ ਦੇਵੈ ਦਿਆ ਕਰ ਸੋਈ ਪੁਰਖ ਸੁਜਾਨ। ਜਿਨ ਮਿਲਿਆ ਪ੍ਰਭ ਆਪਣਾ ਨਾਨਕ ਤਿਨ ਕੁਰਬਾਨ। ਮਾਘ ਸਚੇਚੇ ਕਾਂਢੀਐ ਤਿਨ ਪੂਰਾ ਗੁਰ ਮਿਹਰਬਾਨ।
ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਖਿਆਲ ਬਾਹਰ ਜਾਣ ਤੋਂ ਰੋਕੀਏ, ਚਿੱਤ ਬਿਰਤੀਆਂ ਨੂੰ ਇਕਾਗਰ ਕਰੀਏ, ਰਸਨਾ ਦੀ ਪਵਿੱਤਰਤਾਈ ਦੇ ਵਾਸਤੇ ਸਾਰੇ ਹੀ ਉਚਾਰਨ ਕਰੋ ਜੀ ਸਤਿਨਾਮ ਸ੍ਰੀ ਗੁਰੂ ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਹੋਈ ਹੈ। ਮਾਘ ਮਹੀਨੇ ਦੇ ਵਿੱਚ ਪੂਰਨਮਾਸੀ ਦੇ ਪਵਿੱਤਰ ਦਿਹਾੜੇ ਤੇ ਸਤਲੁਜ ਦਰਿਆ ਦੇ ਪਵਿੱਤਰ ਕਿਨਾਰੇ ਤੇ ਸਾਨੂੰ ਗੁਰਦੁਆਰਾ ਸੰਤ ਬੇਲਾ ਵਿਖੇ ਇਹ ਪੂਰਨਮਾਸੀ ਦੀ ਰਾਤ ਦੇ ਵਿੱਚ ਕੀਰਤਨ ਸਤਸੰਗ ਦੇ ਸੁਭਾਗ ਪ੍ਰਾਪਤ ਹੋ ਰਹੇ ਹਨ। ਭਾਗਾਂ ਵਾਲੇ ਹਨ ਜਿਹੜੇ ਇੰਨੀ ਠੰਡ ਦੇ ਵਿੱਚ ਦੂਰੋਂ ਨੇੜਿਓਂ ਚੱਲ ਕੇ ਆਏ ਹਨ। ਇਸ ਮਹੀਨੇ ਦੀ ਜੋ ਪੂਰਨਮਾਸੀ ਹੈ, ਇਸ ਦਿਨ ਤੀਰਥਾਂ ਤੇ ਜਾ ਕੇ ਇਸ਼ਨਾਨ ਕੀਤੇ ਜਾਂਦੇ ਹਨ। ਗੰਗਾ, ਜਮਨਾ, ਗੋਦਾਵਰੀ, ਸਰਸਵਤੀ ਤੇ ਉਦਮ ਕਰੇ ਧੂਰ ਸਾਧੂ ਕੀ ਤਾਈ। ਕਿਲਵਿਖ ਮੈਲ ਭਰੇ ਪਰੇ ਹਮਰੇ ਵਿੱਚ, ਹਮਰੀ ਮੈਲ ਸਾਧੂ ਕੀ ਧੂਰ ਗਵਾਈ। ਸਮੇਂ ਨੇ ਕਰਵਟ ਲਈ ਹੈ, ਬਸੰਤ ਰੁੱਤ ਦੀ ਸ਼ੁਰੂਆਤ ਹੋਈ ਹੈ। ਜਿਵੇਂ ਹੁਣੇ ਹੀ ਤੁਸੀਂ ਬਸੰਤ ਰਾਗ, ਬਸੰਤ ਕੀ ਵਾਰ ਦੇ ਕੀਰਤਨ ਬਹੁਤ ਹੀ ਪਿਆਰ ਵਾਲੇ ਠੇਕੇਦਾਰ ਭਾਈ ਸਾਹਿਬ ਭਾਈ ਇਕਬਾਲ ਸਿੰਘ ਜੀ, ਇਹਨਾਂ ਦੇ ਬੱਚੇ ਸਮਾਈਲ ਤੇ ਸਿਦਕ ਬਹੁਤ ਪਿਆਰ ਵਾਲੇ ਹਨ, ਗੁਰਸਿਮਰਨ ਕੌਰ ਤੇ ਗੁਰਜੋਤ ਕੌਰ, ਗੁਰਜੋਤ ਸਿੰਘ ਜੀ। ਕਿੱਡੀ ਕਿਰਪਾ ਹੈ ਕਿ ਜੋ ਇਹ ਕੀਰਤਨ ਕਰਦੇ ਹਨ। ਇਸੇ ਤਰ੍ਹਾਂ ਬੱਚੇ ਸਰਗੁਣ ਨੇ ਸ਼ਬਦ ਸਰਵਣ ਕਰਵਾਏ। ਭਾਈ ਰਾਮ ਸਿੰਘ ਜੀ ਜੋ ਬਿਹਾਰ ਤੋਂ ਹਨ, ਉਹਨਾਂ ਦਾ ਪਰਿਵਾਰ ਰਤਵਾੜਾ ਸਾਹਿਬ ਜੁੜਿਆ, ਉਹਨਾਂ ਦੀ ਬੱਚੀ ਨੇ ਵੀ ਕੀਰਤਨ ਕੀਤੇ ਹਨ। ਹੁਣੇ ਹੀ ਭਾਈ ਮਨੀ ਸਿੰਘ ਜੀ ਜੋ ਅੰਮ੍ਰਿਤਸਰ ਤੋਂ ਕਿੰਨੀ ਦੂਰ ਹੈ, ਹਰ ਪੂਰਨਮਾਸੀ ਸੰਗਰਾਂਦ ਜਦੋਂ ਵੀ ਸਮਾਂ ਲੱਗਦਾ ਹੈ ਪਹੁੰਚ ਜਾਂਦੇ ਹਨ। ਸੋ ਇਹਦਾ ਹੀ ਇੱਕ ਲਾਹਾ ਹੈ, ਹਰ ਕੀਰਤ ਸਾਧ ਸੰਗਤ ਸਿਰ ਕਰਮਨ ਕੇ ਕਰਮ, ਕਹੋ ਨਾਨਕ ਤਿਸ ਭਇਓ ਪ੍ਰਾਪਤ ਜਿਸ ਪੁਰਬ ਲਿਖੇ ਕਾ ਲੈਣਾ। ਤੇ ਇਹਨਾਂ ਨੇ ਕੋਈ ਪੂਰਬਲਾ ਕਰਮ ਜਿਨ੍ਹਾਂ ਦਾ ਜਾਗਦਾ ਹੈ, ਉਹ ਸਤਿਗੁਰੂ ਜੀ ਦੇ ਦਰਬਾਰ ਵਿੱਚ ਪਹੁੰਚ ਜਾਂਦੇ ਹਨ। ਜਿੱਥੇ ਤੀਰਥਾਂ ਤੇ ਇਸ਼ਨਾਨ ਦੀ ਮਹੱਤਤਾ ਹੈ, ਤੀਰਥ ਕੀਏ ਏਕ ਫਲ, ਸੰਤ ਮਿਲੇ ਫਲ ਚਾਰ, ਗੁਰੂ ਮਿਲੇ ਫਲ ਅਨੇਕ ਹੈ, ਕਹਿਤ ਕਬੀਰ ਵਿਚਾਰ। ਉਥੇ ਤੀਰਥ ਇਸ਼ਨਾਨ ਕਰਨ ਤੋਂ ਬਾਅਦ ਸਤਸੰਗ ਕਰਨਾ, ਸਤਸੰਗ ਵੀ ਅਤਰੰਗ ਸਾਧਨ ਕਰਨਾ, ਸੰਤ ਸੰਗ ਅੰਤਰ ਪ੍ਰਭ ਡੀਠਾ, ਨਾਮ ਪ੍ਰਭੂ ਕਾ ਲਾਗਾ ਮੀਠਾ, ਇਹ ਜ਼ਰੂਰੀ ਹੋਇਆ ਕਰਦਾ ਹੈ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਪੇ ਅਰੋਗਾ, ਕੋਟ ਬਿਗਨ ਲਾਥੇ ਪ੍ਰਭ ਸਰਣਾ, ਪ੍ਰਗਟੇ ਭਲੇ ਸੰਜੋਗਾ। ਸੋ ਇਸ ਤਰ੍ਹਾਂ ਦੇ ਸੰਜੋਗ ਬਣਦੇ ਹਨ। ਸਾਨੂੰ ਵੀ ਪੂਰਨਮਾਸੀ ਦੇ ਦਿਨ ਤੇ ਸਤਸੰਗ ਦੇ ਵਿੱਚ ਐਸੀ ਧੂੜੀ ਦਾ ਇਸ਼ਨਾਨ ਮਿਲਦਾ ਹੈ। ਦੋ ਤਰ੍ਹਾਂ ਦੀ ਧੂੜੀ ਹੈ। ਇੱਕ ਤਾਂ ਜਿਹੜੀ ਧੂੜੀ ਹੈ ਸੰਗਤਾਂ ਦੀ ਚਰਨ ਧੂੜ ਮਿਲਦੀ ਹੈ, ਉਹ ਧੂੜੀ ਵੀ ਲੇਖ ਮਿਟਾ ਦਿੰਦੀ ਹੈ। ਧਨ ਮਹਿੰਡਾ ਤਲੀ ਖਾਕ ਜੇ ਮਿਲੇ ਤਮਸਤਕ ਲਾਈਐ। ਤੇ ਇੱਕ ਇਹ ਧੂੜੀ ਹੈ ਜਿਹੜੀ ਮੁੱਖ ਧੂੜ ਦੇ ਵਿੱਚ ਇਸ਼ਨਾਨ ਹੁੰਦਾ ਹੈ। ਬਾਣੀ ਸਰਵਣ ਕਰਨੀ, ਨਾਮ ਨਾਲ ਜੁੜਨਾ, ਇਹ ਮੁੱਖ ਧੂੜ ਦਾ ਇਸ਼ਨਾਨ ਹੈ ਤੇ ਇਹ ਮਨ ਦਾ ਇਸ਼ਨਾਨ ਹੋਇਆ ਕਰਦਾ ਹੈ। ਧੂੜੀ ਕਰ ਇਸ਼ਨਾਨ ਕਰ ਮਨ ਮੇਰੇ, ਧੂੜੀ ਕਰ ਇਸ਼ਨਾਨ ਮਨ ਮੇਰੇ, ਮਨ ਮੇਰੇ। ਧੂੜੀ ਧੂੜੀ ਕਰ ਇਸ਼ਨਾਨ ਮਨ ਮੇਰੇ, ਮੇਰੇ। ਧੂੜੀ ਕਰ ਇਸ਼ਨਾਨ ਮਨ ਮੇਰੇ, ਮੇਰੇ। ਮਨ ਮੇਰੇ ਕਰ ਮਨ ਮੇਰੇ, ਕਰ ਮਨ ਮੇਰੇ, ਮਨ ਮੇਰੇ, ਮਨ ਮਨ ਮੇਰੇ ਕਰ ਮਨ ਮੇਰੇ, ਕਰ ਮਨ ਮੇਰੇ, ਮਨ ਮੇਰੇ।
ਧੂੜੀ ਕਰ ਇਸ਼ਨਾਨ ਮਨ ਮੇਰੇ, ਧੂੜੀ ਕਰ ਇਸ਼ਨਾਨ ਮਨ ਮੇਰੇ, ਮਨ ਮੇਰੇ। ਅਗਮ ਜਨ ਸੰਗ ਸਾਧੂਆਂ ਧੂੜੀ, ਹਰ ਕਾ ਨਾਮ ਧਿਆਏ ਸੁਣ। ਐਸਾ ਇਸ਼ਨਾਨ, ਮੁਖ ਧੂੜ ਦੇ ਇਸ਼ਨਾਨ ਦਾ ਮਹਾਤਮ ਬਹੁਤ ਹੀ ਜ਼ਿਆਦਾ ਹੈ। ਜਦੋਂ ਇਸ ਤਰ੍ਹਾਂ ਦੇ ਬਚਨ, ਕੀਰਤਨ, ਕਥਾ ਕਿਸੇ ਦੇ ਕੰਨ ਵਿੱਚ ਪੈਂਦੀ ਹੈ, ਇਹ ਮੁਖ ਧੂੜ ਦਾ ਇਸ਼ਨਾਨ ਹੋ ਜਾਂਦਾ ਹੈ। ਮਨ ਤਾਂ ਬਹੁਤ ਸੂਖਸ਼ਮ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਸਾਰਾ ਕੰਮ ਮਨ ਦਾ ਹੈ। ਮੰਮਾ ਮਨ ਸਿਉ ਕਾਜ ਹੈ, ਮਨ ਸਾਧੇ ਸਿੱਧ ਹੋਏ। ਮਨ ਹੀ ਮਨ ਸਿਉ ਕਹੇ ਕਬੀਰਾ, ਮਨ ਸਾ ਮਿਲਿਆ ਨਾ ਕੋਏ। ਮਨ ਦੇ ਨਾਲ ਹੀ ਸਾਰੀ ਗੱਲ ਕਰਨੀ ਹੁੰਦੀ ਹੈ। ਇਸ ਤਰ੍ਹਾਂ ਮਨ ਸਮਝਾਵਣ ਕਾਰਣੈ ਕਛ ਅਕ ਪੜੀਐ ਗਿਆਨ। ਇਹ ਮਨ ਨੂੰ ਸਮਝਾਉਣ ਦਾ ਇੱਕ ਸਾਧਨ ਹੈ ਕਿ ਮਨ ਮੰਨ ਜਾਏ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿਛੈ ਪਛਤਾਏ। ਕਾਗਦ ਕਲਮ ਨ ਲਿਖਣ ਹਾਰ, ਮੰਨੈ ਕਾ ਬਹਿ ਕਰਨ ਵਿਚਾਰ। ਅੰਤਰਗਤ ਤੀਰਥ ਮਲ ਨਾਉ। ਜਿਹੜਾ ਅੰਦਰ ਦਾ ਤੀਰਥ ਹੈ ਉਹ ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਬਿਸਰਾਮ। ਉਹ ਅੰਦਰ ਹੈ। ਇਸ ਵਾਸਤੇ ਜਿਹੜਾ ਬਾਹਰ ਅਸੀਂ ਇਸ਼ਨਾਨ ਕਰਦੇ ਹਾਂ, ਉਸ ਦੇ ਨਾਲ ਕਿਉਂਕਿ ਜਿੱਥੇ ਵੀ ਜਾਂਦੇ ਹਾਂ ਉਹ ਤੀਰਥ ਨਾਮ ਜਪਣ ਵਾਲਿਆਂ ਨੇ, ਗੁਰੂ ਪੀਰਾਂ ਨੇ, ਮਹਾਂਪੁਰਸ਼ਾਂ ਨੇ ਪ੍ਰਗਟ ਕੀਤੇ ਹੁੰਦੇ ਹਨ। ਕਿਉਂਕਿ ਜਿੱਥੇ ਬੈਸਣ ਸਾਧ ਜਨ ਸੋ ਥਾਨ ਸੁਹੰਦਾ, ਅੱਠ ਸੱਠ ਤੀਰਥ ਜੈ ਸਾਧ ਪਗ ਧਰੈ। ਇੱਥੇ ਮਹਾਂਪੁਰਸ਼ ਸ੍ਰੀਮਾਨ ਸੰਤ ਬਾਬਾ ਲਾਭ ਸਿੰਘ ਜੀ ਬੈਠਦੇ, ਅੱਜ ਉਹ ਪੁਲ ਲਾਏ ਹਨ, ਕਾਰ ਸੇਵਾ ਵਿੱਚ ਲੱਗੇ ਹਨ। ਤੁਸੀਂ ਜਾਣਦੇ ਹੋ ਇੱਥੇ ਬੈਠ ਕੇ ਉਹ ਸੇਵਾ ਕਰਾਇਆ ਕਰਦੇ ਸਨ। ਕਿੰਨੇ ਧਰਤੀ ਨੂੰ ਭਾਗ ਲੱਗ ਗਏ। ਅੱਠ ਸੱਠ ਤੀਰਥ ਜੈ ਸਾਧ ਪਗ ਧਰੈ, ਸਾਰੇ ਤੀਰਥ ਉੱਥੇ ਆ ਜਾਂਦੇ ਹਨ। ਹਰ ਕੀ ਕਥਾ ਹੋਤ ਹੈ ਜਹਾਂ, ਗੰਗਾ ਪੀ ਚਲ ਆਵਤ ਤਾਹਾਂ। ਇਸ ਤਰ੍ਹਾਂ ਦੇ ਨਾਲ।